ਹੈਡ ਇੰਜਰੀ ਹੈ ਜੀ, ਗਰਦਨ ਤੇ ਇੰਜਰੀ ਹੈ, ਬੈਕਬੋਨ ਦੀ ਇੰਜਰੀ ਹੈ ਤੇ ਹਾਰਟ ਜਿਹੜਾ ਉਹ ਹੁਣ ਜਿਹੜਾ ਉਹ ਨਾਰਮਲ ਰੂਪ ਦੇ ਵਿੱਚ ਆਪਣੇ ਆਪ ਰਿਸਪੌਂਡ ਕਰਨ ਲੱਗਿਆ। ਕੱਲ੍ਹ ਹਾਰਟ ਬੀਟ ਵੀ ਜਿਹੜੀ ਹੈ ਉਹ ਕਾਫੀ, ਤੇ ਹਾਲਾਂਕਿ ਉਹਨਾਂ ਨੇ ਸੂਟ ਪਾਇਆ ਹੋਇਆ ਸੀਗਾ ਜਿਹੜਾ ਬਾਈਕਿੰਗ ਵੇਲੇ ਪਾਉਂਦੇ ਆ, ਪਰ ਉਹਦੇ ਨਾਲ ਅੰਦਰਲੀ ਇੰਟਰਨਲ ਜਿਹੜੀ ਹੈ ਉਹ ਨਹੀਂ ਪਤਾ ਲੱਗਦੀ ਬਾਹਰੋਂ। ਸੋ ਡਾਕਟਰ ਨੇ ਜਦੋਂ ਇੱਥੇ ਆ ਕੇ ਦੇਖਿਆ ਤਾਂ ਸਾਰਾ ਅੱਜ ਵੀ ਉਹ ਕਹਿੰਦੇ ਸੀ ਹੁਣ ਅਸੀਂ ਹੈੱਡ ਦੀ ਤੇ ਚੈਸਟ ਦੀ MRI ਵੀ ਕਰਾਂਗੇ, ਉਹਦੇ ਨਾਲ ਹੋਰ ਕਲੈਰਿਟੀ ਆ ਜੂ। ਉਹ ਕੱਲ੍ਹ ਤਾਂ ਉਹ ਕਹਿੰਦੇ ਵੀ ਕੱਲ੍ਹ ਤਾਂ ਅਸੀਂ MRI ਵਾਸਤੇ ਲੈ ਕੇ ਜਾਣ ਦੀ ਹਾਲਤ 'ਚ ਵੀ ਹੈ ਨਹੀਂ ਸੀ। ਸੋ ਕੱਲ੍ਹ ਨਾਲੋਂ ਅੱਜ ਬੈਟਰ ਹੈ, ਅੱਜ ਨਾਲੋਂ ਕੱਲ੍ਹ ਨੂੰ ਬੈਟਰ ਹੋ ਜਾਊਗਾ, ਇਹੀ ਦੁਆ। ਅੱਜ ਮੈਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਮਿਲਿਆ, ਡਾਕਟਰ ਸਾਹਿਬ ਜਿਹੜੇ ਨੇ ਉਹਨਾਂ ਨੂੰ ਵੀ ਮਿਲਿਆ। ਕੱਲ੍ਹ ਨਾਲੋਂ ਜਿਹੜੀ ਉਹਨਾਂ ਦੀ ਹਾਲਤ ਉਹ ਕੱਲ੍ਹ ਨਾਲੋਂ ਬਿਹਤਰ ਹੈ। ਕੱਲ੍ਹ ਜਦੋਂ ਲਗਭਗ ਇਸੇ ਟਾਈਮ ਤੇ ਹੀ 24 ਘੰਟੇ ਪਹਿਲਾਂ ਜਦੋਂ ਉਹਨਾਂ ਨੂੰ ਲੈ ਕੇ ਆਏ ਸੀ, ਡਾਕਟਰ ਸਾਹਿਬਾਂ ਨੇ ਦੱਸਿਆ ਕਿ ਉਸ ਵੇਲੇ ਹਾਰਟ ਵੀ ਜਿਹੜਾ ਪ੍ਰੋਪਰ ਕੰਮ ਨਹੀਂ ਕਰ ਰਿਹਾ ਸੀ, ਦੂਜੇ ਔਰਗਨ ਵੀ ਜਿਹੜੇ ਸੀਗੇ ਉਹ ਪ੍ਰਭਾਵਿਤ ਸੀਗੇ। ਅੱਜ ਡਾਕਟਰਾਂ ਨੇ ਦੱਸਿਆ ਕਿ ਕੱਲ੍ਹ ਰਾਤ ਤੱਕ 4 ਲਾਈਫ ਸਪੋਰਟਿੰਗ ਚੱਲ ਰਹੀਆਂ ਸੀ, ਹੁਣ ਇੱਕ ਰਹਿ ਗਈ। ਇਹ ਦੁਆਵਾਂ ਦਾ ਅਸਰ ਹੈ, ਅਰਦਾਸਾਂ ਦਾ ਅਸਰ ਹੈ। ਤੇ ਉਹਨਾਂ ਦਾ ਹਜੇ ਅਨਕੌਂਸ਼ੀਅਸ ਨੇ ਤੇ ਕਿਉਂਕਿ ਹੈਡ ਇੰਜਰੀ ਹੈ, ਉਹਦੀ ਰਿਕਵਰੀ ਬੜੀ ਸਲੋ ਹੁੰਦੀ ਹੈ, ਪਰ ਡਾਕਟਰ ਆਪਣੇ ਵੱਲੋਂ ਬੈਸਟ ਐਫਰਟ ਕਰ ਰਹੇ ਨੇ। ਹੋਰ ਵੀ ਐਕਸਪਰਟ ਡਾਕਟਰਾਂ ਤੋਂ ਸਲਾਹ ਲਈ ਜਾ ਰਹੀ ਹੈ, PGI ਦੇ ਜਾਂ ਜਿੱਥੇ ਵੀ ਕਿਤੇ ਹੋਰ ਇਸ ਆਪਣੇ ਆਪਣੇ ਸਪੈਸ਼ਲਿਸਟ ਜਿਹੜੇ ਡਾਕਟਰ ਨੇ, ਸਾਰੇ ਉਹਨਾਂ ਦੇ ਕਲਾਕਾਰ ਸਾਥੀ ਉਹ ਵੀ ਇੱਥੇ ਪਹੁੰਚ ਵੀ ਰਹੇ ਨੇ, ਜਿੱਥੇ ਵੀ ਹੈਗੇ ਨੇ ਉਹ ਆਪਣੇ ਵੱਲੋਂ ਪਰਿਵਾਰ ਨੂੰ ਹੌਸਲਾ ਦੇ ਰਹੇ ਆ। ਉਹਨਾਂ ਦੇ ਮਾਤਾ ਜੀ ਨੂੰ ਮਿਲੇ ਆ, ਉਹਨਾਂ ਦੀ ਧਰਮ ਪਤਨੀ ਨੂੰ ਮਿਲੇ ਆ ਤੇ ਉਹ ਵੀ ਇਹ ਕਹਿੰਦੇ ਨੇ ਕਿ ਕੱਲ੍ਹ ਨਾਲੋਂ ਸਾਨੂੰ ਹੋਰ ਉਮੀਦ ਬੱਝੀ ਹੈ ਤੇ ਅਸੀਂ ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਰਾਜਵੀਰ ਠੀਕ ਹੋ ਕੇ ਦੁਬਾਰਾ ਫੇਰ ਪੰਜਾਬੀ ਮਾਂ ਬੋਲੀ ਦੀ ਝੋਲੀ ਅਣਮੁੱਲੇ ਤੇ ਕੀਮਤੀ ਗੀਤ ਜਿਹੜੇ ਪੰਜਾਬੀ ਮਾਂ ਬੋਲੀ ਦੀ ਝੋਲੀ ਪਾਵੇ, ਪੰਜਾਬੀ ਸੱਭਿਆਚਾਰ ਨੂੰ ਪੂਰੀ ਦੁਨੀਆ 'ਚ ਫੈਲਾਉਣ 'ਚ ਆਪਣਾ ਯੋਗਦਾਨ ਪਾਵੇ, ਇਹੀ ਅਸੀਂ ਅਰਦਾਸ ਕਰਦੇ ਹਾਂ। ਔਰ ਕੁਛ ਲੋਕ ਸੋਸ਼ਲ ਮੀਡੀਆ 'ਤੇ ਕੁਝ ਗਲਤ ਅਫਵਾਹਾਂ ਫੈਲਾ ਰਹੇ ਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਘੱਟੋ ਘੱਟ ਇਸ ਚੀਜ਼ ਤੋਂ ਬਚੋ, ਕਿ ਕਿਉਂਕਿ ਪਰਿਵਾਰ ਨੂੰ ਬਹੁਤ ਦੁੱਖ ਹੁੰਦਾ ਇਸ ਗੱਲ ਦਾ, ਫਿਰ ਜਿਹੜੇ ਉਹਨਾਂ ਦੇ ਆਪਣੇ ਨੇ ਉਹਨਾਂ ਨੂੰ ਦੁੱਖ ਹੁੰਦਾ ਕਿ ਬਿਨਾਂ ਕਿਸੇ ਤੱਥਾਂ ਤੋਂ ਆਪਣੇ ਵਿਊ ਲੈਣੇ ਜਾਂ ਕੋਈ ਕਮੈਂਟਾਂ ਦੀ ਖਾਤਰ ਕੋਈ ਇਸ ਤਰ੍ਹਾਂ ਦੀਆਂ ਜਿਹੜੀਆਂ ਖਬਰਾਂ ਜਿਹੜੀਆਂ ਫੈਲਾਉਣੀਆਂ ਝੂਠੀਆਂ ਨਹੀਂ ਚਾਹੀਦੀਆਂ। ਸੋ ਡਾਕਟਰ ਹਰ ਰੋਜ਼ ਬੁਲੇਟਿਨ ਜਾਰੀ ਕਰਦੇ ਆ ਫੋਰਟਿਸ ਵਾਲੇ, ਤੇ ਉਹੀ ਓਰੀਜਨਲ ਹੈ, ਉਹੀ ਰੀਅਲ ਹੈ, ਕਿਉਂਕਿ ਡਾਕਟਰ ਜਿਹੜੇ ਨੇ ਉਹ ਰਿਪੋਰਟਾਂ ਤੋਂ ਬਾਅਦ ਬੁਲੇਟਿਨ ਬਣਾਉਂਦੇ ਆ।
ਤੇ ਤਾਂ ਕਿ ਮੀਡੀਆ ਨੂੰ ਅਪਡੇਟ ਕੀਤਾ ਜਾ ਸਕੇ।
ਮਾਨ ਸਾਹਿਬ, ਇੰਜਰੀਜ਼ ਕਿੱਥੇ ਕਿੱਥੇ ਡਾਕਟਰ?
ਹੈਡ ਇੰਜਰੀ ਹੈ ਜੀ, ਗਰਦਨ ਤੇ ਇੰਜਰੀ ਹੈ, ਬੈਕਬੋਨ ਦੀ ਇੰਜਰੀ ਹੈ ਤੇ ਹਾਰਟ ਜਿਹੜਾ ਉਹ ਹੁਣ ਜਿਹੜਾ ਉਹ ਨਾਰਮਲ ਰੂਪ ਦੇ ਵਿੱਚ ਆਪਣੇ ਆਪ ਰਿਸਪੌਂਡ ਕਰਨ ਲੱਗਿਆ। ਕੱਲ੍ਹ ਹਾਰਟ ਬੀਟ ਵੀ ਜਿਹੜੀ ਹੈ ਉਹ ਕਾਫੀ, ਤੇ ਹਾਲਾਂਕਿ ਉਹਨਾਂ ਨੇ ਸੂਟ ਪਾਇਆ ਹੋਇਆ ਸੀਗਾ ਜਿਹੜਾ ਬਾਈਕਿੰਗ ਵੇਲੇ ਪਾਉਂਦੇ ਆ, ਪਰ ਉਹਦੇ ਨਾਲ ਅੰਦਰਲੀ ਇੰਟਰਨਲ ਜਿਹੜੀ ਹੈ ਉਹ ਨਹੀਂ ਪਤਾ ਲੱਗਦੀ ਬਾਹਰੋਂ। ਸੋ ਡਾਕਟਰ ਨੇ ਜਦੋਂ ਇੱਥੇ ਆ ਕੇ ਦੇਖਿਆ ਤਾਂ ਸਾਰਾ, ਅੱਜ ਵੀ ਉਹ ਕਹਿੰਦੇ ਸੀ ਹੁਣ ਅਸੀਂ ਹੈੱਡ ਦੀ ਤੇ ਚੈਸਟ ਦੀ MRI ਵੀ ਕਰਾਂਗੇ, ਉਹਦੇ ਨਾਲ ਹੋਰ ਕਲੈਰਿਟੀ ਆ ਜੂਗੀ। ਕਿਉਂ ਕੱਲ੍ਹ ਤਾਂ ਉਹ ਕਹਿੰਦੇ ਵੀ ਕੱਲ੍ਹ ਤਾਂ ਅਸੀਂ MRI ਵਾਸਤੇ ਲੈ ਕੇ ਜਾਣ ਦੀ ਹਾਲਤ 'ਚ ਵੀ ਹੈ ਨਹੀਂ ਸੀ। ਸੋ ਕੱਲ੍ਹ ਨਾਲੋਂ ਅੱਜ ਬੈਟਰ ਹੈ, ਅੱਜ ਨਾਲੋਂ ਕੱਲ੍ਹ ਨੂੰ ਬੈਟਰ ਹੋ ਜਾਊਗਾ, ਇਹੀ ਦੁਆਵਾਂ ਲੱਗੀਆਂ।
CM ਸਾਹਿਬ, ਇੱਕ ਜਿਹੜਾ ਕਾਰਨ ਬਣਿਆ ਇਸ ਐਕਸੀਡੈਂਟ, CM ਸਾਹਿਬ, ਇਸ ਐਕਸੀਡੈਂਟ ਦਾ ਕਾਰਨ ਬਣਿਆ ਕਿ ਰਾਈਡ ਚੱਲਦਿਆਂ ਚੱਲਦਿਆਂ ਕਹਿੰਦੇ ਪਸ਼ੂ ਅੱਗੇ ਆ ਗਏ ਸੀ, ਅਵਾਰਾ ਪਸ਼ੂ ਅੱਗੇ ਆ ਗਏ ਸੀ।
ਕੋਈ ਮੂਵਮੈਂਟ ਹੋ ਰਹੀ ਆ, ਕੋਈ ਮੂਵਮੈਂਟ?
ਇਦਾਂ ਦੀਆਂ ਕਈ ਐਕਸੀਡੈਂਟ ਦੀਆਂ ਵਾਰਦਾਤਾਂ ਜੇਕਰ ਆਪਾਂ ਪੰਜਾਬ 'ਚ ਵੀ ਅਸੀਂ ਲਗਾਤਾਰ ਦੇਖਦੇ ਹਾਂ ਔਰ ਇਹ ਵਾਰਦਾਤਾਂ ਨੂੰ ਲੈ ਕੇ ਜਾਂ ਇਹੋ ਜਿਹੇ ਐਕਸੀਡੈਂਟਸ ਨੂੰ ਲੈ ਕੇ ਲਗਾਤਾਰ ਸਰਕਾਰ ਦੇ ਅੱਗੇ ਹਰ ਕੋਈ ਕਦਮ ਚੱਕਣ ਦੀ ਗੱਲ ਕਰਦਾ, ਬਟ ਇਹਦੇ ਤੇ ਕਿਤੇ ਨਾ ਕਿਤੇ ਐਕਸੀਡੈਂਟ ਦਾ ਗਿਣਤੀ ਵਧੀ ਜਾ ਰਹੀ ਹੈ ਦਿਨ ਬ ਦਿਨ।
ਦੇਖੋ ਕੀ ਹੈ ਕਿ ਨਾ ਅਸੀਂ ਬਹੁਤ ਸਾਰੇ ਐਫਰਟਸ ਕੀਤੇ ਨੇ ਇਸ ਮਾਮਲੇ 'ਚ। ਅਸੀਂ ਓਪਨ ਜਿਹੜੀਆਂ ਗਊਸ਼ਾਲਾਵਾਂ, ਜਿਹੜੇ ਜਿਵੇਂ ਬੀੜ ਨੇ, ਜਿਵੇਂ ਭਾਦਸੋਂ ਬੀੜ ਹੈ, ਸੋਹੀਆਂ ਬੀੜ ਹੈ ਸੰਗਰੂਰ ਕੋਲੇ, ਬੜਬਰ ਦੇ ਵਿੱਚ ਬੀੜ ਹੈ, ਫਰੀਦਕੋਟ 'ਚ ਬਹੁਤ ਵੱਡਾ ਬੀੜ ਹੈ। ਕੋਸ਼ਿਸ਼ ਕਰ ਰਹੇ ਹਾਂ ਅਸੀਂ। ਕਈ ਵਾਰੀ ਨਾ ਉਹਦੇ 'ਚ ਸੁਪਰੀਮ ਕੋਰਟ ਦੇ ਜਿਹੜੇ ਉਹਨਾਂ ਨੂੰ ਬਰਡ ਸੈਂਚੁਰੀ ਡਿਕਲੇਅਰ ਕੀਤਾ ਕਿਸੇ ਨੂੰ, ਉਹ ਲਾਅ ਜਿਹੜੇ ਆ ਸਾਹਮਣੇ ਆ ਜਾਂਦੇ। ਅਸੀਂ ਇੱਕ ਦੋ ਬੀੜਾਂ ਦੇ ਵਿੱਚ ਤਾਂ ਅਸੀਂ ਪਰਮਿਸ਼ਨ ਲੈ ਲਈ ਹੈ ਕਿ ਉਹਦੇ ਨਾਲ ਇਕੱਲਾ ਇਹ ਨਹੀਂ ਹੈਗਾ ਕਿ ਕੋਈ ਆਸਥਾ ਜੁੜੀ ਹੋਈ ਹੈ, ਆਸਥਾ ਵੀ ਜੁੜੀ ਹੈ, ਪਰ ਪਸ਼ੂਆਂ ਡੰਗਰਾਂ ਦਾ ਵੀ ਨੁਕਸਾਨ ਹੁੰਦਾ ਨਾ। ਉਹ ਹਰ ਰੋਜ਼ ਐਕਸੀਡੈਂਟ ਹੁੰਦੇ ਨੇ ਤਾਂ ਪਸ਼ੂ ਡੰਗਰ ਵੀ ਜਿਹੜੇ ਨੇ ਉਹਨਾਂ ਦੀ ਵੀ ਜਾਨ ਚਲੀ ਜਾਂਦੀ ਹੈ, ਕਈ ਵਾਰੀ ਪੂਰਾ ਪਰਿਵਾਰ ਹੀ ਜਿਹੜਾ ਉਹ ਖਤਮ ਹੋ ਜਾਂਦਾ ਹੈ। ਹਾਲਾਂਕਿ ਅਸੀਂ SSF ਆਉਣ ਸਾਰ ਅਸੀਂ ਸੜਕ ਸੁਰੱਖਿਆ ਫੋਰਸ ਬਣਾਈ, ਹਰ 30 ਕਿਲੋਮੀਟਰ ਦੇ ਰੇਡੀਅਸ 'ਚ ਗੱਡੀਆਂ ਖੜੀਆਂ ਨੇ। 48% ਪੰਜਾਬ ਦੇ ਵਿੱਚ 48% ਔਨ the spot death ਜਿਹੜੀਆਂ ਨੇ, ਮੌਤਾਂ ਘੱਟ ਹੋ ਗਈਆਂ, ਕਿਉਂਕਿ ਫਸਟ ਏਡ ਦਾ ਜਲਦੀ ਮਿਲ ਜਾਂਦਾ, ਬਲੀਡਿੰਗ ਰੁਕ ਜੇ ਔਰ ਇਮੀਡੀਏਟਲੀ ਹਸਪੀਟਲ 'ਚ ਟਾਈਮ ਤੇ ਪਹੁੰਚ ਜੇ ਤਾਂ ਉਹੀ ਜਿਹੜਾ ਗੋਲਡਨ ਆਵਰ ਕਹਿੰਦੇ ਆ ਮੈਡੀਕਲ ਲੈਂਗੁਏਜ 'ਚ, ਉਹ ਜਿਹੜਾ ਇੱਕ ਘੰਟਾ ਜਿਹੜਾ ਉਹ ਉਹਦੇ ਵਿੱਚ ਜੇ ਕਿਤੇ ਪ੍ਰੋਪਰ ਇਲਾਜ ਮਿਲ ਜੇ ਤਾਂ ਉਹ ਘੰਟਾ ਜਾਨ ਦੇ ਸਕਦਾ ਤੁਹਾਨੂੰ। ਸੋ ਅਸੀਂ ਆਪਣੇ ਵੱਲੋਂ ਆਉਣ ਸਾਰ ਅਸੀਂ ਇਹ ਗੱਲ ਕੀਤੀ ਸੀ ਕਿ ਪਹਿਲਾਂ ਸੜਕਾਂ ਤੇ ਜਿਹੜੀਆਂ ਅਣਹੋਈ ਗੱਡੀ 'ਚ ਕੌਣ ਬੈਠਾ ਹੈ, ਈਵਨ ਵੱਡੇ ਵੱਡੇ ਜਿਹੜੇ ਰਾਜਨੀਤਿਕ ਲੋਕ ਵੀ, ਧਾਰਮਿਕ ਲੀਡਰ ਵੀ ਜਾਂ ਸਮਾਜਿਕ ਵੀ, ਆਪਾਂ ਪਰਿਵਾਰਾਂ ਦੇ ਪਰਿਵਾਰ ਖਤਮ ਹੁੰਦੇ ਦੇਖੇ ਐਕਸੀਡੈਂਟਾਂ 'ਚ। ਸੋ ਅਸੀਂ ਇਹਦੇ ਇਸ ਮਾਮਲੇ 'ਚ ਪਹਿਲੇ ਦਿਨੋਂ ਸੀਰੀਅਸ ਹਾਂ, ਪਹਿਲੇ ਦਿਨੋਂ ਅਸੀਂ ਇਸ ਮਾਮਲੇ 'ਚ ਗੰਭੀਰ ਹਾਂ ਕਿ ਇਹ ਜਿਹੜੀਆਂ ਮੌਤਾਂ ਨੇ ਜੋ ਹਿਊਮਨ ਐਰਰ ਕਰਕੇ ਹੁੰਦੀਆਂ ਜਾਂ ਕੋਈ ਸਿਸਟਮ ਦੀ ਕੋਈ ਐਰਰ ਹੈ, ਉਹ ਰੋਕੀਆਂ ਜਾ ਸਕਦੀਆਂ ਨੇ, ਕੀਮਤੀ ਜਾਨਾਂ ਬਚਾਈਆਂ।